ਸਾਨੂੰ ਕੋਈ ਨਹੀਂ ਸਾਂਭਦਾ, ਸਾਡੀ ਬੀਬੀ ਸਾਂਭਦੀ ਸਾਨੂੰ।
ਸਾਨੂੰ ਧੱਕਾ ਦੇ ਦਿੱਤਾ।
ਵੀ ਜਾਓ ਜਿੱਥੇ ਮਰਜ਼ੀ।
ਤਾਂ ਗੱਲ।
ਦੁਨੀਆ ਵੀ ਵੇਖ, ਬੱਚਿਆਂ ਨੂੰ ਕੌਣ ਸਾਂਭੇ ਤਾਂ ਮੈਂ ਅੱਖਾਂ ਮੀਟ ਗਈ ਤਾਂ।
ਮੰਮੀ ਨੂੰ ਟੀਬੀ ਸੀ, ਡੈਡੀ ਨੂੰ ਅਟੈਕ ਹੋਇਆ ਸੀ।
ਇਹ ਰੋਂਦੀਆਂ ਨੇ ਵੀ ਰੱਬਾ, ਪਿਓ ਵੀ ਖੋਹ ਲਈ, ਮਾਂ ਵੀ ਖੋਹ ਲਈ, ਅਸੀਂ ਕਿੱਧਰ ਜਾਈਏ? ਇਹ ਤਾਂ ਮੈਂ ਵੀ ਘਾਬਰ ਪੈਣੀ ਆਂ, ਰੋਨੀ ਆਂ ਤੇ ਆਂਦੀ ਆਂ, ਮੰਮੀ ਤੂੰ ਕਿਉਂ ਰੋਈ ਜਾਂਦੀ ਹੈ, ਮੰਮੀ ਤੂੰ ਕਿਉਂ ਰੋਈ ਜਾਂਦੀ? ਪੁੱਤਰ ਤੁਹਾਡਾ ਕੋਈ ਨਹੀਂ ਵਾਲੀ। ਤੁਹਾਡੇ ਤਾਏ ਚਾਚਾ ਵੀ ਕਦੇ ਨਹੀਂ ਫੋਨ ਲਾਇਆ ਵੀ ਜੀਂਦੀਆਂ ਨੇ ਕਿ ਮਰ ਗਈਆਂ ਨੇ। ਤੇ ਫਿਰ ਕੀ ਜੀਣਾ ਪੱਤਰਕਾਰੋ। ਮੇਰਾ ਨਾਂ ਸੁਹਾ ਬਾਈ।
ਕੀ ਮਸਲਾ ਹੈਗਾ ਹੈ?
ਕੀ ਮਸਲਾ ਬੇਟਾ, ਧੀ ਵੀ ਮਰ ਗਈ, ਜਵਾਈ ਵੀ ਮਰ ਗਿਆ, ਬੱਚੇ ਮੈਂ ਵਾਰਸ ਗੱਲ ਕੋਈ ਤਾਤਾ ਸ਼ਾਹ ਨਹੀਂ ਬਣਾ ਵਾਰਸ, ਇਹਨਾਂ ਬੱਚਿਆਂ ਨੂੰ ਪੁੱਛ ਲਓ। ਕੋਈ ਨਹੀਂ ਵਾਰਸ ਬੱਚਿਆਂ ਦਾ ਬਣਦਾ।
ਕਿੰਨੇ ਬੱਚੇ ਹੈ?
ਤਿੰਨ ਬੱਚੇ ਨੇ।
ਹੋਇਆ ਕੀ ਸੀ ਧੀ ਜਵਾਈ ਨੂੰ?
ਧੀ ਨੂੰ ਟੀਬੀ ਹੋ ਗਈ ਸੀ ਤੇ ਮੁੱਕ ਗਿਆ 8 ਮਹੀਨਿਆਂ ਦਾ ਮੇਰੇ ਕੋਲ। ਤੇ ਹੁਣ ਜਵਾਈ ਨੂੰ ਅਟੈਕ ਹੋ ਗਿਆ ਤੇ ਮੁੱਕ ਗਿਆ। ਭਾਵੇਂ ਪੁੱਛ ਲਓ ਪਿੰਡ ਵਾਲਿਆਂ ਤੋਂ।
ਇਹ ਬੱਚੇ ਕਿੱਥੇ ਰਹਿੰਦੇ ਸੀ ਪਹਿਲਾਂ?
ਬੱਚੇ ਆਪਦੇ ਡੈਡੀ ਕੋਲ ਰਹਿੰਦੇ ਸੀ ਸਿੰਘਪੁਰੇ।
ਅੱਛਾ।
ਇੱਧਰ ਟਾਹਲੀ ਵਾਲੇ ਦਾ ਕਮਾਲ ਵਾਲੇ ਕੋਲ। ਤੇ ਫਿਰ ਇੱਥੇ ਆਇਆ ਮਿਲਣ ਤੇ ਇੱਥੇ ਮੁੱਕ ਗਿਆ, ਅਟੈਕ ਹੋ ਗਈ। ਤੇ ਫਿਰ ਹੁਣ ਬੱਚੇ ਉਹਨਾਂ ਨਹੀਂ ਸਾਂਭੇ, ਹੁਣ ਅਸੀਂ ਲੈ ਆਂਦੇ ਨੇ।
ਬੱਚਿਆਂ ਦੇ ਦਾਦਾ ਦਾਦੀ ਨਹੀਂ ਹੈਗੇ?
ਨਾ, ਨਾ, ਨਾ ਦਾਦਾ ਨਾ ਦਾਦੀ, ਕੋਈ ਨਹੀਂ ਹੈਗੇ।
ਚਾਚੇ ਤਾਏ?
ਕੋਈ ਨਹੀਂ ਵੇਂਹਦੇ ਤਾਏ ਚਾਚੇ। 2 ਮਹੀਨੇ ਹੋ ਗਏ, ਕਦੇ ਫੋਨ ਹੀ ਨਹੀਂ ਲਾਇਆ ਵੀ ਬੱਚੇ ਮਰੇ ਜੇ ਕਿ ਜਿਉਂਦੇ ਜੇ। ਮੈਂ ਤਾਂ ਆਪ ਰੋ ਰੋ ਤੇ ਆਵਦਾ ਹਾਲ ਗਵਾਈ ਜਾਨੀ, ਹੁਣ ਵੀ ਬਲੱਡ ਵਧਾ ਖੜਾ ਸੀ, ਹੁਣ ਸਾਹ ਨਾਲ ਸਾਹ ਨਹੀਂ ਪਿਆ ਰਲਦਾ, ਮੈਂ ਕੀ ਕਰਾਂ?
ਗੁਜ਼ਾਰਾ ਫਿਰ ਕਿਵੇਂ ਚੱਲਦਾ ਪਿਆ?
ਗੁਜ਼ਾਰਾ ਕੀ ਚੱਲਣਾ, ਕੋਈ ਆ 10 ਕਿਲੋ ਆਟਾ ਮਿਲ ਗਿਆ, ਦਾਣੇ। ਉਹ ਦਿਨ ਗਏ ਸੀ, ਉਹ ਨਾਮ ਦਾਮ ਲਿਆ, ਉਹਨਾਂ ਆਖਿਆ ਕੋਈ ਮਾਤਾ 10 ਕਿਲੋ ਆਟਾ ਦੇ ਜਾਂਦੇ ਨੇ, ਕੋਈ ਸੌਦਾ ਦੇ ਜਾਂਦੇ ਨੇ। ਹੋਰ ਕੋਈ ਪਿਲਸਣ ਮਿਲੀ, ਉਹ ਲੈ ਆਂਦਾ। ਟਾਈਮ ਹੀ ਟਪਾਣਾ ਬੇਟਾ, ਰੋ ਧੋ ਕੇ। ਆਪਾਂ ਪਿੰਡ ਵਾਲੇ ਤੋਂ ਪੁੱਛਿਆ ਜਾਵੇ ਵੀ ਇਹੋ ਹੀ ਝੋਰਾ ਜੋਖਾ, ਦਿਨੇ ਰਾਤੀ ਬੱਚੇ ਵੀ, ਇਹ ਵੀ ਕਰਲਾਂਦੇ, ਰੱਬਾ ਸਾਡਾ ਮਾਂ ਨਾ ਮਰਦੀ, ਸਾਡਾ ਪਿਓ ਨਾ ਮਰਦਾ। ਇਹ ਵੀ ਰੋਂਦੀਆਂ ਨੇ, ਆਹ ਵੀ ਰੋਂਦੀ, ਉਹ ਵੀ ਰੋਂਦੀ। ਤੇ ਮੈਂ ਘਣੀ ਦੁਖੀ ਰੋਨੀ ਆ ਵੀ ਵੇਖ ਰੱਬਾ, ਤੂੰ ਮੇਰੀ ਧੀ ਵੀ ਖੋਹ ਲਈ, ਜਵਾਈ ਵੀ ਖੋਹ ਲਿਆ, ਬੱਚੇ ਮੇਰੇ ਕੋਲ ਰੋਂਦੇ ਨੇ। ਬੱਚਿਆਂ ਨੂੰ ਭਾਵੇਂ ਪੁੱਛ ਲਓ ਵੀ ਕੋਈ ਆਸਰਾ ਨਹੀਂ, ਕੋਈ ਸਹਾਰਾ ਨਹੀਂ।
ਪੜ੍ਹਦੇ ਬੱਚੇ?
ਹਾਂ, ਪੜ੍ਹਦੇ ਨੇ, ਇੱਥੇ ਜਾਂਦੇ ਨੇ, ਸਕੂਲ ਪਾਏ ਨੇ।
ਕੀ ਨਾਂ ਹੈ ਬੇਟੇ ਤੁਹਾਡਾ?
ਕਿਰਨਾ ਰਾਣੀ।
ਕੀ ਗੱਲ ਹੋਈ ਸੀ ਮੰਮੀ ਡੈਡੀ ਨੂੰ?
ਮੰਮੀ ਨੂੰ ਟੀਬੀ ਸੀ, ਡੈਡੀ ਨੂੰ ਅਟੈਕ ਹੋਇਆ ਸੀ।
ਹੁਣ ਗੁਜ਼ਾਰਾ ਕਿਵੇਂ ਹੈ?
ਬਸ ਨਾਨੀ ਸਾਂਭਦੀ ਪਈ।
ਨਾਨੀ ਨਾਲ ਗੁਜ਼ਾਰਾ ਹੈਗਾ।
ਨਾਨੀ ਸਾਨੂੰ ਸਾਂਭਦੀ ਪਈ। ਗੁਜ਼ਾਰਾ ਨਾਨੀ ਨਾਲ ਕਰੀਦਾ ਸੀ। ਨਾਲੇ ਚਾਚੇ ਤਾਏ ਸਾਨੂੰ ਨਹੀਂ ਸਾਂਭਦੇ।
ਨਹੀਂ ਸਾਂਭਦੇ?
ਨਾ, ਉਹਨਾਂ ਸਾਨੂੰ ਧੱਕਾ ਦੇ ਦਿੱਤਾ। ਉਹਨਾਂ ਸਾਨੂੰ ਧੱਕਾ ਦੇ ਦਿੱਤਾ।
ਵੀ ਜਾਓ ਜਿੱਥੇ ਮਰਜ਼ੀ।
ਤਾਂ ਗੱਲ।
ਸਾਡੀ ਨਾਨੀ।
ਹੁਣ ਕੀ ਕਰੀਏ?
ਬੋਲ।
ਪੁੱਤਰ, ਕੀ ਨਾਂ ਹੈ ਤੁਹਾਡਾ?
ਵੀਨਾ।
ਆ ਕੀ ਹੋਇਆ ਪੈਰ ਤੇ, ਕੀ ਹੋਇਆ?
ਪਤਾ ਕੋਈ ਨਹੀਂ ਇਹਨੂੰ ਲੱਗਾ।
ਹੈ?
ਗੁੰਬੜੀ।
ਗੁੰਬੜੀ ਦਾ ਬਹਾਨਾ ਹੈ, ਪਤਾ ਨਹੀਂ ਲੱਗਾ।
ਪੜ੍ਹਦੇ ਹੋ?
ਪੜ੍ਹਦੇ ਨੇ। ਇੱਕੇ ਸਕੂਲ ਜਾਂਦੀਆਂ ਨੇ।
ਹਾਂਜੀ।
ਕੀ ਹੋਇਆ ਸੀ?
ਮੰਮੀ ਨੂੰ ਟੀਬੀ ਹੋਈ ਸੀ, ਡੈਡੀ ਨੂੰ ਅਟੈਕ ਹੋਇਆ ਸੀ। ਸਾਨੂੰ ਕੋਈ ਨਹੀਂ ਸਾਂਭਦਾ, ਸਾਡੀ ਬੀਬੀ ਸਾਂਭਦੀ ਸਾਨੂੰ।
ਬੋਲ।
ਪੁੱਤਰ, ਅਸੀਂ ਕੀ ਕਰੀਏ, ਦੁਖੀ ਹੋਏ ਪਏ ਨਾ ਖਾ। ਕੁਛ ਨਹੀਂ, ਕਿਵੇਂ ਆਂਦੇ ਨੇ ਪੱਲੇ ਛੱਡਾ। ਮਰਨ ਵਾਲੇ ਧੀ ਤੇ ਵੀ ਬੜੇ ਭੱਜੇ, ਨਹੀਂ ਬਚੀ। ਤੇ ਕਾਕੂ ਵੀ ਪੁੱਛਾ ਜਾਵੇ ਨਾ ਦਰਸ਼ਨਾਂ ਦੇ, ਕਿੰਨੇ ਸਾਲ ਹੋ ਗਏ ਨੇ ਮੈਂ ਸਾਂਭਦੀ ਪਈ ਹਾਂ।
ਕਿੰਨੇ ਸਾਲ ਦਾ ਹੈ ਜਵਾਕ?
ਇਹ 5 ਸਾਲ ਪਹਿਲਾਂ ਜਦੋਂ ਵੋਟਾਂ ਪਈਆਂ ਸੀ ਨਾ, ਉਦੋਂ ਇਹਨਾਂ ਦੀ ਮੰਮੀ ਪੰਜਵੇਂ ਦਿਨ ਮਰ ਗਈ ਸੀ ਵੋਟਾਂ ਤੋਂ ਬਾਅਦ। ਉਦੋਂ ਦਾ ਮੇਰੇ ਗਾਲ ਹੈਗਾ। ਮੈਂ ਪਿੰਡ ਨੂੰ ਪੁੱਛਿਆ ਜਾਵੇ ਵੀ ਕਿਵੇਂ ਬੱਚੇ ਮੈਂ ਸਾਂਭਦੀ ਪਿਆ।
ਪੁੱਤਰ, ਕਿਹੜੀ ਕਲਾਸ? ਰੋਈ ਕਿਉਂ ਜਾਨੀ ਹੈ?
ਇਹ ਰੋਂਦੀਆਂ ਨੇ, ਮੇਰਾ ਪਿਓ ਵੀ ਖੋਹ ਲਈ, ਮਾਂ ਵੀ ਖੋਹ ਲਈ, ਅਸੀਂ ਕਿੱਧਰ ਜਾਈਏ? ਇਹ ਤਾਂ ਮੰਮੀ ਘਾਬਰ ਪੈਣੀ ਰੋਨੀ ਆ ਤੇ ਆਂਦੀ ਮੈਂ, ਮੰਮੀ ਤੂੰ ਕਿਉਂ ਰੋਈ ਜਾਂਦੀ ਹੈ, ਮੰਮੀ ਤੂੰ ਕਿਉਂ ਰੋਈ ਜਾਂਦੀ? ਪੁੱਤਰ, ਤੁਹਾਡਾ ਕੋਈ ਨਹੀਂ ਵਾਲੀ। ਤੁਹਾਡੇ ਤਾਏ ਚਾਚਾ ਵੀ ਕਦੇ ਨਹੀਂ ਫੋਨ ਲਾਇਆ ਵੀ ਜੀਂਦੀਆਂ ਨੇ ਕਿ ਮਰ ਗਈਆਂ ਨੇ। ਤੇ ਫਿਰ ਕੀ ਜੀਣਾ ਪੱਤਰਕਾਰੋ, ਕੀ ਕਰੀਏ? ਇਹ ਨਿੱਕਾ ਜਿਹਾ ਕਾਕਾ ਸੀ, ਇਹਨੂੰ ਵਿਚਾਰੇ ਨੂੰ ਸੁਰਤ ਹੀ ਕੋਈ ਨਹੀਂ।
ਰੋ ਨਾ ਪੁੱਤਰ, ਕੋਈ ਗੱਲ ਨਹੀਂ।
ਹੋਰ ਕੀ ਕਰੀਏ? ਮੈਂ ਇਹਨਾਂ ਦੇ ਸਿਰ ਤੇ ਹੱਥ ਰੱਖਣੀ, ਪੁੱਤ ਨਾ ਰੋਈਆਂ ਕਰ, ਕੀ ਕਰੀਏ? ਪੁੱਤ, ਮੈਂ ਤੁਹਾਡੀ ਮਾਂ ਵੀ ਆ, ਨਾਨੀ ਵੀ ਆ, ਕੀ ਕਰੀਏ?
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਅਸੀਂ ਪਿੰਡ ਕੰਨਲਾਂ ਵਾਲੇ ਝੁੱਗੇ ਦੀਆਂ, ਜਿੱਥੇ ਇਹ ਪਰਿਵਾਰ ਹੈ। ਇੱਕ ਬਜ਼ੁਰਗ ਮਾਤਾ ਹੈਗੀ ਹੈ ਜਿਸ ਦੀ ਧੀ ਟੀਬੀ ਦੇ ਨਾਲ ਮਰ ਗਈ ਅਤੇ ਜਵਾਈ ਜਿਹੜਾ ਸੀ ਉਸ ਨੂੰ ਅਟੈਕ ਹੋ ਗਿਆ ਤੇ ਉਹ ਅਟੈਕ ਦੇ ਨਾਲ ਮਰ ਗਿਆ। ਤਾਂ ਬਜ਼ੁਰਗ ਮਾਤਾ ਤਿੰਨ ਬੱਚੇ ਇਸ ਉਮਰ ਦੇ ਵਿੱਚ ਸਾਂਭ ਰਹੀ ਹੈ ਔਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਤਸਵੀਰਾਂ ਜਿਹੜੀਆਂ ਇਹਨਾਂ ਦੇ ਘਰ ਦੀਆਂ ਵੀ ਤੁਹਾਨੂੰ ਦਿਖਾਉਂਦੇ ਆ। ਇਹ ਘਰ ਹੈ, ਬਲਕਿ ਘਰ ਦੇ ਨਾਂ ਤੇ ਕਹੀਏ ਤਾਂ ਇੱਕ ਢਾਰਾ ਜਿਹਨੂੰ ਕਹਿ ਲੈਂਦੇ ਆ, ਉਹ ਹੈਗਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹੈ ਇਸ ਘਰ ਦੇ। ਦੀਵਾਰਾਂ ਜਿਹੜੀਆਂ ਇਸ ਕਮਰੇ ਦੀਆਂ ਟੁੱਟੀਆਂ ਹੋਈਆਂ, ਤਾਂ ਇਹ ਮਜਬੂਰੀ ਹੈ, ਮਜਬੂਰੀ ਦੇ ਵਿੱਚ ਗੁਜ਼ਾਰਾ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਪਰਿਵਾਰ ਕਰ ਰਿਹਾ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੈ। ਇੱਕ ਬੱਚੀ ਹੈ ਛੋਟੀ ਜੀ, ਜਿਸ ਦੇ ਸ਼ਾਇਦ ਪੈਰ ਤੇ ਕਹਿੰਦੇ ਆ ਕਿ ਸੱਪ ਜਿਹੜਾ ਹੈਗਾ ਉਹ ਸੁੰਘ ਗਿਆ, ਤਾਂ ਉਸ ਤੋਂ ਬਾਅਦ ਜ਼ਖਮ ਹੋ ਗਏ, ਜੇ ਇਲਾਜ ਨਾ ਹੋਇਆ ਤਾਂ ਇਸ ਦਾ ਪੈਰ ਨਹੀਂ ਬਚਣਾ। ਤਾਂ ਇੱਕ ਛੋਟਾ ਜਿਹਾ ਬੱਚਾ ਹੈ ਜੋ ਮਹਿਜ਼ 5 ਦਿਨ ਦਾ ਸੀ ਜਦ ਇਸ ਦੀ ਮਾਂ ਜਿਹੜੀ ਹੈ ਉਹ ਤੁਰ ਗਈ, ਤਾਂ ਉਸ ਤੋਂ ਬਾਅਦ ਨਾਨੀ ਨੇ ਸਾਂਭਿਆ। ਤਾਂ ਦੋ ਧੀਆਂ ਹੈਗੀਆਂ ਜੋ ਪੜ੍ਹਾਈ ਕਰਦੀਆਂ, ਲੇਕਿਨ ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਹੈਗੇ ਆ, ਬਜ਼ੁਰਗ ਮਾਤਾ ਦਿਨ ਰਾਤ
85 ਸਾਲ ਮੇਰੀ ਉਮਰ ਹੈ। ਮੈਨੂੰ ਕਾਟ ਮਿਲਿਆ ਹੈ।
ਤਾਂ ਇਹ ਬਜ਼ੁਰਗ ਮਾਤਾ ਹੈ ਜਿਨ੍ਹਾਂ ਦੀ ਉਮਰ 85 ਸਾਲ ਦੀ ਹੈ, ਦਿਨ ਭਰ ਰਾਤ ਆਪਣੀ ਧੀ ਨੂੰ ਯਾਦ ਕਰ ਰੋਂਦੀ ਹੈ ਤਾਂ ਬੱਚੇ ਆਪਣੀ ਮਾਂ ਨੂੰ ਯਾਦ ਕਰਦੇ ਹੈ। ਤਾਂ ਹਾਲਾਤ ਇਹ ਹੈ ਕਿ ਖਾਣ ਲਈ ਵੀ ਇਹਨਾਂ ਕੋਲੇ ਕੁਝ ਨਹੀਂ ਹੈਗਾ। ਕਹਿੰਦੇ ਆ ਜੇ ਕਿਤੋਂ ਆਟਾ ਦਾਲ ਕੁਝ ਮਿਲ ਜਾਂਦਾ ਹੈ ਤਾਂ ਅਸੀਂ ਗੁਜ਼ਾਰਾ ਕਰ ਲੈਂਦੇ ਆ, ਨਹੀਂ ਤਾਂ ਨਹੀਂ। ਤਾਂ ਵੱਡੀ ਫਿਕਰ ਜਿਹੜੀ ਹੈ ਉਹ ਪਰਿਵਾਰ ਨੂੰ ਇਸ ਗੱਲ ਦੀ ਹੈ ਕਿ ਇਹ ਬਜ਼ੁਰਗ ਮਾਤਾ, ਬੱਚਿਆਂ ਨੂੰ ਚਾਚੇ ਨਹੀਂ ਸਾਂਭਦੇ, ਕੋਈ ਵੀ ਨਹੀਂ ਸਾਂਭਦਾ, ਬਜ਼ੁਰਗ ਸਾਂਭ ਰਹੀ ਹੈ। ਤਾਂ ਇਹ ਕਹਿੰਦੀ ਹੈ ਕਿ ਜਦ ਮੈਂ ਇਸ ਜਹਾਨ ਤੋਂ ਤੁਰ ਜਾਂਗੀ ਤਾਂ ਫਿਰ ਉਸ ਤੋਂ ਬਾਅਦ ਇਹਨਾਂ ਬੱਚਿਆਂ ਦਾ ਕੀ ਬਣੇਗਾ, ਇਹਨਾਂ ਦਾ ਗੁਜ਼ਾਰਾ ਜਿਹੜਾ ਹੈਗਾ ਕਿਸ ਤਰ੍ਹਾਂ ਨਾਲ ਹੋਏਗਾ। ਤਾਂ ਅੱਜ ਮਜਬੂਰ ਹੋ ਕੇ ਜਿਹੜਾ ਹੈਗਾ ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਅਤੇ ਇਹ ਜਿਹੜੀ ਹੈਗੀ ਹੈ ਇੱਕ ਵੀਡੀਓ ਜਿਹੜੀ ਹੈ ਉਹ ਅਸੀਂ ਬਣਾਈ ਹੈ, ਤੁਹਾਡੇ ਤਾਈਂ ਜਿਹੜੀ ਹੈਗੀ ਹੈ ਲੈ ਕੇ ਆਏ ਆ ਤਾਂ ਕਿ ਇਹਨਾਂ ਬੱਚਿਆਂ ਦੀ ਜਿਹੜੀ ਹੈਗੀ ਆ ਮਦਦ ਕੀਤੀ ਜਾ ਸਕੇ। ਇਹ ਬੱਚੇ ਜਿਹੜੇ ਜਿਨ੍ਹਾਂ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਗਿਆ, ਮਹਿਜ਼ 5 ਦਿਨ ਦਾ ਇਹ ਜਵਾਕ ਸੀ ਜਦ ਇਸ ਦੀ ਮਾਂ ਜਿਹੜੀ ਆ ਉਹ ਪੂਰੀ ਹੋ ਜਾਂਦੀ, ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਤਾਂ ਹੁਣ ਹਾਲਾਤ ਇਦਾਂ ਦੇ ਹੈਗੇ ਆ ਕਿ ਇਹਨਾਂ ਦੇ ਘਰ ਦੇ ਵਿੱਚ ਖਾਣ ਲਈ ਵੀ ਕੁਝ ਨਹੀਂ ਹੈਗਾ। ਤਸਵੀਰਾਂ ਜਿਹੜੀਆਂ ਅੰਦਰ ਦੀਆਂ ਵੀ ਤੁਹਾਨੂੰ ਦਿਖਾਉਂਦੇ ਹਾਂ, ਕਮਰੇ ਦੇ ਅੰਦਰ ਵੀ ਕੁਝ ਨਹੀਂ ਇਹਨਾਂ ਦੇ ਲੱਭਦਾ, ਬਾਰੀਆਂ ਟੁੱਟੀਆਂ ਹੋਈਆਂ। ਤਾਂ ਘਰ ਦੇ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋਏ ਆ। ਤਸਵੀਰਾਂ ਜਿਹੜੀਆਂ ਉਹ ਦਿਖਾਉਂਦੇ ਆ ਤੁਹਾਨੂੰ ਇਹਨਾਂ ਦੇ ਘਰ ਦੀਆਂ ਵੀ। ਤਾਂ ਤੁਸੀਂ ਦੇਖ ਸਕਦੇ ਆ ਘਰ ਦੇ ਨਾਂ ਤੇ ਸਿਰਫ ਇੱਕ ਜਿਹੜਾ ਹੈਗਾ ਉਹ ਢਾਰਾ ਹੈਗਾ, ਜਿਹਦੇ ਵਿੱਚ ਇਹ ਪਰਿਵਾਰ ਜਿਹੜਾ ਹੈ ਉਹ ਆਪਣਾ ਗੁਜ਼ਾਰਾ ਕਰ ਰਿਹਾ। ਬਜ਼ੁਰਗ ਹੈ, 85 ਸਾਲ ਦੀ ਇਸ ਦੀ ਉਮਰ ਹੈ ਔਰ ਕਹਿੰਦੀ ਹੈ ਕਿ ਜਦ ਤੱਕ ਮੈਂ ਹੈਗੀ ਆ ਤਾਂ ਠੀਕ ਹੈ, ਤਾਂ ਮੇਰੇ ਤੋਂ ਬਾਅਦ ਇਹਨਾਂ ਬੱਚਿਆਂ ਦਾ ਕੀ ਬਣੇਗਾ। ਤਾਂ ਅਪੀਲ ਜਿਹੜੀ ਹੈ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅਸੀਂ ਵੀ ਜਿਹੜਾ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਹੈ ਉਹ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਕਿਉਂਕਿ ਹਾਲਾਤ ਜਿਹੜੇ ਆ ਉਹ ਇਹਨਾਂ ਦੇ ਬਦ ਤੋਂ ਬੱਤਰ ਹੋਏ ਆ। ਅਸੀਂ ਗੁਰਦੁਆਰਿਆਂ 'ਚ, ਮੰਦਰਾਂ 'ਚ, ਕਈ ਥਾਵਾਂ ਤੇ ਦਾਨ ਕਰ ਦਿੰਦੇ ਆ, ਜਿੱਥੇ ਜ਼ਰੂਰਤ ਨਹੀਂ ਹੈਗੀ ਉੱਥੇ ਵੀ ਅਸੀਂ ਲੱਖਾਂ ਰੁਪਏ ਚੜਾਵਾ ਚੜਾ ਦਿੰਦੇ ਆ। ਜਿੱਥੇ ਕੋਈ ਕਮੀ ਨਹੀਂ, ਰੱਬ ਦੇ ਘਰ ਦੇ ਵਿੱਚ ਕੋਈ ਕਮੀ ਨਹੀਂ, ਉੱਥੇ ਅਸੀਂ ਬਹੁਤ ਕੁਝ ਦੇ ਦਿੰਦੇ ਆ। ਲੇਕਿਨ ਇਹ ਗਰੀਬ, ਇਹ ਲੋਕ ਜਿਨ੍ਹਾਂ ਨੂੰ ਅਸਲ ਦੇ ਵਿੱਚ ਜ਼ਰੂਰਤ ਹੈਗੀ ਆ, ਤਾਂ ਇਹਨਾਂ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਵੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਬੜੇ ਲੋਕ ਤੁਹਾਨੂੰ ਹੁਣ ਦੇਖ ਰਹੇ ਆ।
ਕੀ ਚਾਹੁੰਦੀ? ਜਿਹੜੀ ਮੱਤ ਨਾ ਹੋਵੇ ਬੱਚਿਆਂ ਨੂੰ ਕਰਨ। ਦਾਨ ਦੇਵਣ ਦੇ ਤੇ ਆਨੰਦ ਆਈਏ ਪੁੱਤਰ। ਮੈਂ ਤਾਂ ਕਹਿ ਦਿੰਦੀ ਪੁਰਾਣੀ ਆ। ਆਦਾ ਘਰ ਤੇ ਖਾਧੀ ਜਾਮਣ ਦੇ, ਇੱਥੇ ਬੈਠੇ ਰਹਿਣ ਦੇ। ਮੈਂ ਤਾਂ ਇਹੋ ਆਟ ਆਟ ਤੇ ਪਾਉ ਪਾਉ ਤੇ ਆਂਦੀ ਵੀ ਵੇਖ ਰੱਬਾ ਤੂੰ ਕੀ ਸੋਚਾ, ਤੂੰ ਕੀ ਰੱਬਾ ਸੋਚਾ। ਬੱਚਿਆਂ ਨੂੰ ਵੇਖ ਵੇਖ ਮੈਂ ਆਪ ਰੋਂਦੀ ਆ। ਮੈਂ ਕੀ ਕਰਾਂ?
ਪੁੱਤਰ, ਕੀ ਕਹਿਣਾ ਚਾਹੁੰਦੇ ਹੋ? ਕਿਸ ਚੀਜ਼ ਦੀ ਜ਼ਰੂਰਤ ਹੈ ਬੇਟੇ?
ਸਾਨੂੰ ਬਸ ਦਾਨ ਮਿਲ ਜਾਏ।
ਮਦਦ ਮਿਲਣੀ ਚਾਹੀਦੀ ਬੱਚਿਆਂ ਨੂੰ ਆਦਾ। ਸੱਚੂ ਹੱਥ ਜੋੜ ਪੁੱਤਰ ਏ।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਕੋਈ ਜ਼ਰੂਰੀ ਨਹੀਂ।
ਇਹ ਵੀ ਆਂਹਦਾ, "ਮੰਮੀ ਤੂੰ ਕਿਉਂ ਰੋਨੀ ਹੈ?" ਮੈਂ ਰੋਨੀ ਆ ਤੇ ਆਂਹਦਾ, "ਬੀਬੀ ਤੂੰ ਕਿਉਂ ਰੋਨੀ?" ਮੇਰਾ ਬਲੱਡ ਵੱਧ ਜਾਂਦਾ, ਕਦੇ ਕਿਵੇਂ ਹੋ ਜਾਂਦਾ ਪੁੱਤਰੋ, ਮੈਂ ਤਾਂ ਰੋਨੀ ਆ ਵੀ ਵੇਖ ਬੱਚਿਆਂ ਨੂੰ ਕੌਣ ਸਾਂਭੇ ਦਾ, ਮੈਂ ਅੱਖਾਂ ਮੀਟ ਗਈ ਤਾਂ ਕੀ ਕਰੀਏ ਪੁੱਤਰਾ।
ਤਾਂ ਬਿਲਕੁਲ ਇਸ ਵੀਡੀਓ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨਾਂ ਦਾ ਕੰਟੈਕਟ ਨੰਬਰ ਔਰ ਬੈਂਕ ਡਿਟੇਲਸ ਜਿਹੜੀਆਂ ਹੈਗੀਆਂ ਉੱਤੇ ਦੇ ਦਿੱਤੀਆਂ ਜਾਣਗੀਆਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਇਹ ਤਿੰਨ ਬੱਚੇ ਜਿਨ੍ਹਾਂ ਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਗਿਆ ਹੈ ਔਰ ਅੱਜ ਜਿਹੜਾ ਹੈਗਾ ਰੋਟੀ ਤੋਂ ਵੀ ਮੁਹਤਾਜ ਹੋਏ ਹੈ। ਤਾਂ ਇੱਕ ਬਜ਼ੁਰਗ ਹੈ, 85 ਸਾਲ ਦੀ ਨਾਨੀ ਹੈ ਜੋ ਇਹਨਾਂ ਬੱਚਿਆਂ ਨੂੰ ਸਾਂਭ ਰਹੀ ਹੈ। ਉਹ ਵੀ ਕਹਿੰਦੀ ਹੈ ਕਿ ਜਦ ਤੱਕ ਮੈਂ ਆ ਉਦੋਂ ਤੱਕ ਹੀ ਇਹ ਬੱਚੇ ਹੈਗੇ ਆ, ਜਦ ਮੈਂ ਜਹਾਨੋਂ ਤੁਰ ਗਈ ਤਾਂ ਫਿਰ ਇਹਨਾਂ ਦਾ ਕੀ ਬਣੂਗਾ? ਤਾਂ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਹੈ ਜੋ ਮਹਿਜ਼ 5 ਦਿਨ ਦਾ ਸੀ ਤਾਂ ਇਸ ਦੇ ਸਿਰ ਤੋਂ ਜਿਹੜਾ ਹੈਗਾ ਇਸ ਦੀ ਮਾਂ ਦਾ ਸਾਇਆ ਉੱਠ ਗਿਆ ਸੀ, ਤਾਂ ਹੁਣ ਬਾਪ ਵੀ ਪੂਰਾ ਹੋ ਗਿਆ, ਤਾਂ ਇਹ ਬੱਚੇ ਪੂਰੀ ਤਰ੍ਹਾਂ ਦੇ ਨਾਲ ਅਨਾਥ ਹੋ ਗਏ ਆ ਔਰ ਨਾਨੀ ਇਹਨਾਂ ਨੂੰ ਪਾਲ ਸਾਂਭ ਰਹੀ ਹੈ। ਤਾਂ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਹਨਾਂ ਦੀ ਮਦਦ ਜਿਹੜੀ ਹੈਗੀ ਆ ਉਹ ਜ਼ਰੂਰ ਕਰੋ। ਬੈਂਕ ਡਿਟੇਲਸ ਜਿਹੜੀਆਂ ਹੈਗੀਆਂ ਉਹ ਸਕਰੀਨ ਦੇ ਉੱਤੇ ਅਸੀਂ ਦੇ ਰਹੇ ਹਾਂ। ਧੰਨਵਾਦ।